ਭਾਖੜਾ ਨਹਿਰ ਦੇ ਪਾਣੀ ਨੂੰ ਲੈਕੇ ਹਰਿਆਣਾ ਤੇ ਪੰਜਾਬ ਵਿਚਾਲੇ ਲੜਾਈ ਸ਼ੁਰੂ ਹੋ ਚੁੱਕੀ ਹੈ। ਪੰਜਾਬ ਸਰਕਾਰ ਨੇ ਨੰਗਲ ਵਿੱਚ ਭਾਖੜਾ ਡੈਮ ਤੇ ਪੁਲਿਸ ਦੀ ਘੇਰਾਬੰਦੀ ਕੀਤੀ ਹੋਈ ਹੈ। ਪੰਜਾਬ ਪੁਲਿਸ ਨੇ ਡੈਮ ਦੇ ਕੰਟਰੋਲ ਰੂਮ ਦੀਆਂ ਚਾਬੀਆਂ ਵੀ ਆਪਣੇ ਕਬਜ਼ੇ 'ਚ ਲੈ ਲਈਆਂ ਹਨ। ਕਿਸੇ ਨੂੰ ਵੀ ਬੰਨ੍ਹ ਦੇ ਨੇੜੇ ਜਾਣ ਦੀ ਇਜਾਜ਼ਤ ਨਹੀਂ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਵਿੱਚ ਇੱਕ ਮੀਟਿੰਗ ਕੀਤੀ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਸੀ ਮੁੱਖ ਮੰਤਰੀ ਦੇ ਨਾਲ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਆਪ ਦੇ ਪੰਜਾਬ ਮੁਖੀ ਅਮਨ ਅਰੋੜਾ ਨੇ ਕਿਹਾ ਕਿ ਭਲਕੇ ਸਵੇਰੇ ਦਸ ਵਜੇ ਪੰਜਾਬ ਵਿੱਚ ਪੰਜਾਬ ਭਵਨ ਵਿੱਚ ਪਾਰਟੀ ਦੀ ਮੀਟਿੰਗ ਸੱਦੀ ਗਈ ਹੈ। ਇਸ ਦੇ ਨਾਲ ਹੀ ਸੋਮਵਾਰ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਸੱਦਿਆ ਗਿਆ ਹੈ। ਦੱਸ ਦਈਏ ਕਿ ਇਹ ਮੁੱਦਾ ਉਦੋਂ ਭਖਿਆ ਹੈ ਜਦੋਂ ਦੇਰ ਰਾਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਐਮਰਜੈਂਸੀ ਮੀਟਿੰਗ ਹੋਈ, ਜਿਸ ਵਿੱਚ ਹਰਿਆਣਾ ਨੂੰ ਚਾਰ ਹਜ਼ਾਰ ਕਿਊਸੈਕ ਦੀ ਥਾਂ ਪੂਰੇ ਸਾਢੇ ਅੱਠ ਹਜ਼ਾਰ ਕਿਊਸੈਕ ਪਾਣੀ ਦਿੱਤਾ, ਪਰ ਪੰਜਾਬ ਸਰਕਾਰ ਨੇ ਇਹ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤੋਂ ਬਾਅਦ ਜਲ ਨਿਯਮਨ ਨਿਰਦੇਸ਼ਕ ਇੰਜੀਨੀਅਰ ਬੋਰਡ ਵਿੱਚ ਪੰਜਾਬ ਕੋਟੇ ਤੋਂ ਨਿਯੁਕਤ ਇੰਜੀਨੀਅਰ ਨੂੰ ਹਟਾ ਦਿੱਤਾ ਗਿਆ ਤੇ ਹਰਿਆਣਾ ਕੋਟੇ ਤੋਂ ਇੰਜੀਨੀਅਰ ਆਕਾਸ਼ਦੀਪ ਨੂੰ ਹਟਾਇਆ ਗਿਆ, ਸੰਜੀਵ ਕੁਮਾਰ ਨੂੰ ਨਿਯੁਕਤ ਕੀਤਾ ਗਿਆ। ਇਸ ਤੋਂ ਥੋੜ੍ਹੀ ਦੇਰ ਬਾਅਦ ਬੋਰਡ ਤੋਂ ਬੋਰਡ ਦੇ ਹਰਿਆਣਾ ਦੇ ਕੋਟੇ ਦੇ ਸਕੱਤਰ ਸੁਰਿੰਦਰ ਮਿੱਤਲ ਨੂੰ ਹਟਾ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਪੰਜਾਬ ਕੋਟੇ ਤੋਂ ਨਿਯੁਕਤ ਬਲਵੀਰ ਸਿੰਘ ਨੂੰ ਚਾਰਜ ਦੇ ਦਿੱਤਾ ਗਿਆ। ਵਿਵਾਦ ਵਧਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਖੁਦ ਨੰਗਲ ਡੈਮ ਡੈਮ ਤੇ ਪੁੱਜੇ। ਉਹਨਾਂ ਨੇ ਉੱਥੇ ਤੈਨਾਤ ਪੁਲਿਸ ਤੋਂ ਡੈਮ ਦੀ ਸਥਿਤੀ ਦਾ ਜਾਇਜ਼ਾ ਲਿਆ। ਉਧਰ ravneet bittu ਵੀ ਪੰਜਾਬ ਦੇ ਹੱਕ ਵਿੱਚ ਬੋਲਦੇ ਨਜ਼ਰ ਆਏ।
ਦੇਖੋ, ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ, ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ, ਕਿਉਂਕਿ ਆਪਦੀ ਕੁਰਸੀ ਬਚਾਉਣੀ ਹੈ, ਇਲੈਕਸ਼ਨਾਂ ਏ, ਬਾਈ ਇਲੈਕਸ਼ਨ, ਦਿੱਲੀ ਵਾਲੇ ਆਏ ਬੈਠੇ ਆ, ਚੜ੍ਹੇ ਬੈਠੇ ਆ ਉਹਦੇ ਉੱਤੇ, ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਹੈ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਹੈ, ਸਟੇਜ ਵਾਲੀ ਗੱਲ ਕਰਦਾ ਹੈ। ਪਰ ਮੈਂ ਤੁਹਾਨੂੰ ਜਦੋਂ ਵੀ ਆ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ, ਮੈਂ ਵਿਸ਼ਵਾਸ ਨਾਲ ਕਹਿੰਦਾ ਇੱਕ ਬੂੰਦ ਵੀ, ਇੱਕ ਬੂੰਦ ਵੀ ਬੀਬੀਐਮਬੀ ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ, ਇੱਕ ਬੂੰਦ ਵੀ। ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ। ਮੈਂ ਹੁਣੀ ਆਪਣੇ ਆਪ ਚੇਅਰਮੈਨ ਬੀਬੀਐਮਬੀ ਬੋਰਡ ਦੇ ਨਾਲ ਗੱਲ ਕੀਤੀ ਹੈ, ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ, ਜੋ ਮੀਟਿੰਗ 'ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ, ਕਿਸੇ ਨੇ ਦਿੱਤੀਆਂ, ਉਹ ਅਲੱਗ ਗੱਲ ਆ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ, ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ, ਕੋਈ ਕੁਛ ਕਵੇ। ਦੂਜੀ ਗੱਲ, ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ, ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਹੇ ਐਮਐਲਏ, ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਦੂਜੀ ਗੱਲ, ਜਿਹੜੀ ਸਾਡੀ ਮੀਟਿੰਗ ਆ ਚਾਰ ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰ ਗਵਰਨਮੈਂਟ ਦੀ, ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਤਾਂ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ, ਬਾਈਕਾਟ ਕਰਾਂਗੇ। ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ, ਇਹ ਮੀਟਿੰਗ ਅੱਗੇ ਨਾ ਵੱਧ ਸਕੇ, ਉਹ ਮੀਟਿੰਗ ਨੂੰ ਸੈਬੋਟਾਈਜ਼ ਕਰਨ ਲਈ, ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਉਰੇ ਤਾਂ ਧਰਨੇ ਚੱਲ ਰਹੇ ਆ, ਉਰੇ ਮੁਜ਼ਾਹਰੇ ਚੱਲ ਰਹੇ ਆ, ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਚੱਲੀ ਆ। ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ, ਜਿਸ ਤਰੀਕੇ ਨਾਲ ਹਮਲਾ ਕੀਤਾ ਬੀਜੇਪੀ ਦਫ਼ਤਰ ਤੇ ਲੁਧਿਆਣੇ 'ਚ, ਉਹਦੇ ਉੱਤੇ ਇਹਨਾਂ ਤੇ ਕਾਰਵਾਈ ਐਫ ਆਈ ਆਰ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇ ਗਏ। ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿਣਾ, ਇਹ ਕੇਸ ਨੇ ਜਿਹੜੇ ਇਹ ਕੋਰਟਾਂ 'ਚ ਚੱਲ ਰਹੇ ਆ, ਹਾਈ ਕੋਰਟ, ਸੁਪਰੀਮ ਕੋਰਟ 'ਚ। ਜਿਹਨੂੰ ਵੀ ਕੋਈ ਤਕਲੀਫ ਆ, ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ, ਘੱਟ ਚਾਹੀਦਾ, ਜਿਵੇਂ ਵੀ ਆ, ਉਹ ਜਾ ਕੇ ਆਪਣੀ ਗੱਲ ਕੋਰਟ 'ਚ ਕਰੇ। ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈ, ਹਰਿਆਣੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਆ ਉਹ ਕੋਰਟ 'ਚ ਰੱਖਣ, ਕੋਰਟ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ। ਪਰ ਇਹ ਕਲੀਅਰ ਕੀਤਾ ਹੈ ਵੀ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਭਾਖੜਾ ਬਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ। ਮੈਂ ਉੱਥੇ, ਮੈਨੂੰ ਤਾਂ ਪਤਾ, ਮੈਂ ਦੋ ਹਜ਼ਾਰ 'ਚ ਮੈਂਬਰ ਪਾਰਲੀਮੈਂਟ ਰਿਹਾ ਹਾਂ, ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ, ਮੈਂ ਸਾਰਾ ਕੁਝ ਉਹ ਦੇਖਿਆ ਹੋਇਆ। ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੁੰਦੇ ਸੀ, ਠੀਕ ਆ, ਉਹ ਸਿਆਣੇ ਲੋਕ ਸੀ, ਆਪਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਿਬੇੜ ਲੈਂਦੇ ਸੀ ਪਹਿਲੇ। ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾ ਏ, ਇਹਨੇ ਸਟੇਜ ਕਰਨੀ ਹੁੰਦੀ ਆ, ਉਦੋਂ ਬਾਅਦ ਕੁਛ ਨਹੀਂਗਾ। ਮੇਰੇ ਪੰਜਾਬੀਓ, ਬਿਲਕੁਲ ਤੁਸੀਂ ਇਸ ਗੱਲ ਤੇ ਗੁੰਮਰਾਹ ਨਾ ਹੋਇਓ। ਇੱਕ ਬੂੰਦ ਵੀ, ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ ਅੱਠ ਦਿਨਾਂ ਲਈ ਜਾਂ ਜਿੰਨੇ ਦਿਨਾਂ ਲਈ ਵੀ, ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ, ਨਾ ਸਾਡੇ ਕੋਲ ਹੈਗਾ ਨਾ ਦੇਣਾ। ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾਤੇ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ, ਬਾਕੀ ਗੱਲਾਂ ਸਭ ਝੂਠ ਨੇ। ਜੋ ਕੁਝ ਚਾਹੀਦਾ ਕਿਸੇ ਨੂੰ ਉਹ ਕੋਰਟ 'ਚ ਜਾਵੇ, ਪਾਣੀ ਉੱਥੋਂ ਨਹੀਂ ਮਿਲੇਗਾ।